ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮੁੜ ਮੁੱਖ ਮੰਤਰੀ Bhagwant Mann ਨੂੰ ਘੇਰਿਆ ਹੈ। Sukhbir Badal ਸ਼ਾਹਕੋਟ ਵਿੱਚ ਲੋਕਾਂ ਨੂੰ ਸੰਬੋਧਨ ਕਰ ਰਹੇ ਸੀ। ਇੱਥੇ Sukhbir Badal ਦੇ ਨਿਸ਼ਾਨੇ ਤੇ CM mann ਰਹੇ।
ਤੁਸੀਂ ਦੇਖਿਆ 4-5 ਦਿਨ ਪਹਿਲੇ ਕੀ ਕੀਤਾ ਇਹਨੇ? ਬਠਿੰਡੇ ਸ਼ਾਮ ਨੂੰ ਇੰਨੀ ਚੜ ਗਈ, ਰੋਡ ਸ਼ੋਅ ਸੀ, ਪਰ ਉਹਨੂੰ ਗੱਡੀ ਬਿਠਾਤਾ, ਉਹਨੇ ਛੱਤ ਤੇ ਚੜ ਗਿਆ ਗੱਡੀ ਤੇ, ਉੱਥੇ ਭੰਗੜੇ ਪਾਉਣ ਲੱਗ ਗਿਆ। ਫਿਰ ਉਹਦੇ ਚੱਕਰ ਆਉਣ ਲੱਗ ਗਏ, ਜਿਆਦੀ ਪੀਤੀ ਸੀ। ਉਹ ਬੋਤਲ ਮੰਗਾਈ ਪਾਣੀ ਦੀ, ਥੋੜੀ ਜਿਹੀ ਪਾਣੀ ਪੀਤਾ, ਬਾਕੀ ਸਿਰ 'ਚ ਡੋਲ ਲਿਆ ਉਹਨੇ। ਕਿੰਨਾਂ ਨੇ ਵੀਡੀਓ ਦੇ, ਕਿੰਨਾਂ ਨੇ ਦੇਖੀ ਆ? ਹੱਥ ਖੜੇ ਕਰਿਓ ਜਿਨ੍ਹਾਂ ਨੇ ਦੇਖੀ ਹੈ, ਔਰ ਜਿਨ੍ਹਾਂ ਨੇ ਨਹੀਂ ਦੇਖੀ ਜ਼ਰੂਰ ਦੇਖਿਓ। ਹੁਣ ਯਾਰ ਐ ਜੇ ਮਲੰਗ ਨੂੰ ਆਪਾਂ ਮੁੱਖ ਮੰਤਰੀ ਬਣਾਤਾ, ਕਹਿਣ ਦੇ ਲਾਇਕ ਹੈ। ਆ ਤੁਸੀਂ NRI ਵੀਰ ਬੈਠੇ ਹੋ, ਬਹੁਤ ਤੁਹਾਡੇ ਪਰਿਵਾਰ ਦਾ ਹਰ ਜੀ NRI ਗਿਆ। ਮੁੱਖ ਮੰਤਰੀ ਪੰਜਾਬ ਦਾ ਜਰਮਨੀ ਜਾਂਦਾ ਹੈ Bhagwant Mann, ਵਾਪਸ ਜਹਾਜ਼ ਤੇ ਵਾਪਸ ਹਿੰਦੁਸਤਾਨ ਆਉਂਦਾ ਹੈ। ਏਅਰਪੋਰਟ ਤੇ, ਜਰਮਨੀ ਦੇ ਏਅਰਪੋਰਟ ਤੇ ਲਾਊਂਜ ਹੁੰਦਾ ਜਿੱਥੇ VIP ਨੂੰ ਬਿਠਾ ਲੈਂਦੇ ਆ। ਉਸ ਲਾਊਂਜ ਵਿੱਚ ਤੁਹਾਨੂੰ ਪਤਾ ਉਹ ਸ਼ਰਾਬ ਦੀਆਂ ਬੋਤਲਾਂ ਰੱਖੀਆਂ ਹੁੰਦੀਆਂ। ਆ Bhagwant Mann ਜਦੋਂ ਸ਼ਰਾਬ ਦੀ ਬੋਤਲ ਦਿਖ ਜੇ ਫਿਰ ਤਾਂ ਸਾਰਾ ਕੁਝ ਭੁੱਲ ਜਾਂਦਾ ਹੈ। ਉਹਨੇ ਲਾਊਂਜ 'ਚ ਬੈਠਾ ਤੇ ਸਾਹਮਣੇ ਬੋਤਲਾਂ ਚਮਕਦੀਆਂ ਦੇਖੀਆਂ, ਆਪਣੀ ਸਿਕਿਉਰਿਟੀ ਵਾਲੇ ਕਹਿੰਦੇ ਯਾਰ ਉਹ ਬੋਤਲ ਤਾਂ ਲਿਆ। ਘੰਟਾ ਜਹਾਜ਼ ਦਾ ਟਾਈਮ ਸੀ, ਘੰਟਾ ਬਹਿਣਾ ਸੀ, ਉਹਨੇ ਉੱਥੋਂ ਹੀ ਬੋਤਲ ਖੋਲ ਕੇ ਪੀਣ ਲੱਗ ਗਿਆ। ਇੰਨੀ ਪੀ ਲਈ, ਜਿਹੜਾ ਐਮਬੈਸਡਰ ਸੀ ਜਰਮਨੀ ਦਾ ਆਪਣਾ ਹਿੰਦੁਸਤਾਨ ਦਾ, ਉਹਨੇ ਵੀ ਮੈਨੂੰ ਦੱਸਿਆ, ਤੇ ਉਹਨੂੰ ਜਦੋਂ ਖੜਾ ਹੋਣ ਲੱਗਿਆ ਉਹਨੂੰ ਹੋਸ਼ ਨਹੀਂ ਹੋਈ ਸੀ। ਚਲੋ ਉਹਨਾਂ ਨੂੰ ਜਹਾਜ਼ ਤੇ ਚੜਾਉਣਾ ਸੀ, ਜਿਹੜਾ ਐਮਬੈਸਡਰ ਦੇ ਹੱਥ ਗਲ 'ਚ ਐ ਹੱਥ ਪਾਇਆ ਸੀ, ਦੂਜੇ ਨੇ ਚੱਕ ਕੇ ਇਹਨੂੰ ਹੌਲੀ ਹੌਲੀ ਜਹਾਜ਼ ਤੇ ਲੈ ਗਏ। ਜਦੋਂ ਜਹਾਜ਼ ਦੇ ਅੰਦਰ ਵੜਿਆ, ਮੇਰਾ ਇੱਕ ਦੋਸਤ ਰਾਜਸਥਾਨ ਦਾ, ਮੇਰੇ ਨਾਲ ਇਕੱਠੇ ਪੜ੍ਹਿਆ, ਉਹ ਮੈਨੂੰ ਕਹਾਣੀ ਦੱਸਦਾ ਸੀ, ਕਿਉਂਕਿ ਉਹ ਪਹਿਲੀ ਰੋਅ ਤੇ ਉਹ ਬੈਠਾ ਸੀ। ਉਹ ਕਹਿੰਦਾ ਜਦੋਂ Bhagwant Mann ਨੂੰ ਲੈ ਕੇ ਆਏ ਤੇ ਉਹਦੇ ਨਾਲ ਇੱਕ ਸੀਟ ਤੇ ਕੋਈ ਗੋਰੀ ਬੈਠੀ ਸੀ, ਪਹਿਲੇ ਉਹਦੇ ਤੋਂ ਤੇਜ਼ ਆ ਕੇ ਡਿੱਗ ਪਿਆ। ਫਿਰ ਉਹਨੂੰ ਚੱਕਿਆ, ਚੱਕ ਕੇ ਮਸਾਂ ਘੜੀਸ ਘੜੂਸ ਕੇ ਪਿੱਛੇ ਰੱਖਿਆ। ਜਿੰਨੇ ਇੰਟਰਨੈਸ਼ਨਲ ਹਵਾਈ ਜਹਾਜ਼ ਹੈ ਉਹਨਾਂ ਦਾ ਇੱਕ ਕਾਨੂੰਨ ਹੈ ਕਿ ਜੇ ਕੋਈ ਸ਼ਰਾਬ ਪੀ ਕੇ ਉੱਤੇ ਬਹਿ ਜਾਂਦਾ ਹੈ ਉਹਨੂੰ ਉਤਾਰ ਦਿੰਦੇ ਆ, ਕਿਉਂਕਿ ਜੇ ਜਹਾਜ਼ ਦੇ ਉੱਤੇ ਕੁਝ ਹੋ ਜੇ ਥੱਲੇ ਉਤਾਰਨਾ ਜਹਾਜ਼ ਬਹੁਤ ਮਹਿੰਗਾ ਪੈਂਦਾ ਹੈ। ਉਹ ਏਅਰ ਹੋਸਟੈਸ ਨੇ ਦੇਖਿਆ ਕਿ ਇੱਕ ਬੰਦਾ ਹੈ ਜਮਾਂ ਡੱਕਿਆ ਪਿਆ, ਉਹ ਗਈ ਕੈਪਟਨ ਕੋਲੇ ਜਹਾਜ਼ ਦੇ ਕਿ ਇਹਦਾ ਕੀ ਕਰੀਏ ਜੀ, ਬਹੁਤ ਸ਼ਰਾਬ ਪੀ ਬੈਠਾ ਹੈ। ਕੈਪਟਨ ਆਇਆ, ਕਿਉਂਕਿ ਜਰਮਨ ਦੀ ਏਅਰਲਾਈਨ ਸੀ, ਉਹਨੇ ਦੇਖਿਆ, ਕਹਿੰਦਾ ਜੀ ਇਹਦਾ ਹੋਸ਼ ਹੀ ਹੈ ਨਹੀਂ। ਉਹ ਕਹਿੰਦੇ ਇਹਨੂੰ ਉਤਾਰ ਦਿਓ ਥੱਲੇ।
ਅਫਸਰ ਗਏ ਸੀ ਆਪਣੇ, ਉਹ ਕਹਿੰਦਾ ਚੀਫ ਮਿਨਿਸਟਰ ਹੈ। ਹੁਣ ਜਰਮਨ ਦੇ ਅਫਸਰਾਂ ਨੂੰ ਕੀ ਪਤਾ ਕਿਹੜਾ ਚੀਫ ਮਿਨਿਸਟਰ ਹੈ, ਕਿਹੜਾ ਕੀ। ਕਹਿੰਦਾ ਚਾਰ ਕੇ ਤੈਨੂੰ ਤਾਰ ਕੇ ਥੱਲੇ ਲਾਓ। ਤੁਸੀਂ ਦੇਖੋ, ਪੰਜਾਬ ਦਾ ਮੁੱਖ ਮੰਤਰੀ ਸ਼ਰਾਬੀ ਨੂੰ ਜਹਾਜ਼ ਤੋਂ ਉਤਾਰੇ ਹੋਏ ਆ, ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਕਿਤੇ ਦਿਖਿਆ ਹੈ? ਕਿਤੇ ਮਿਲਿਆ ਹੈ?